ਜਾ ਫਰਵਰੀ ਤੋਂ ਮੋਰਚਾ ਚੱਲ ਰਿਹਾ ਹੈ ਬਹੁਤ ਸਰਵਿਤਰਾ ਚੜਾਈ ਹੈ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਇਕੱਠ ਦੇਖਿਆ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਦੇਖੋ ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਲੋਕ ਜਿਹੜੀ ਸਾਡੀ ਇਸ ਅੰਦੋਲਨ ਦੀ ਇਸ ਮੋਰਚੇ ਦੀ ਲੜਾਈ ਹੈਗਾ ਜੀ ਮੰਗਾ ਜਿੰਦਾ ਲੋਕਾਂ ਨੂੰ ਇਹ ਮੰਗਾਂ ਦੀ ਸਮਝ ਆ ਚੁੱਕੀ ਮੈਂ ਕਹਿੰਦਾ ਇਕੱਲਾ ਹੀ ਨਹੀਂ ਹੈ ਜਿੰਨਾ ਆਪਾਂ 13 ਮਹੀਨਾ ਆਪਣਾ 13 ਜਨਵਰੀ ਤੋਂ ਲੈ ਕੇ 9 ਮਹੀਨੇ ਲੰਬੀ ਲੜਾਈ ਲੜੀ ਹੈ ਇਸ ਲੜਾਈ ਦੇ ਵਿੱਚ ਅਸੀਂ ਇੰਨੇ ਕਿ ਸਖਸਾਂ ਹੋਏ ਆ ਕਿ ਐਮਐਸਪੀ ਨੂੰ ਜਿਹਨੂੰ ਕਦੇ ਕੋਈ ਪੁੱਛਦਾ ਹੀ ਨਹੀਂ ਸੀ ਵੀ ਕੀ ਹੁੰਦੀ ਐਮਐਸਪੀ ਕੀ ਇਹ ਮੁੱਦਾ ਹੈ ਔਰ ਇਹ ਐਮਐਸਪੀ ਅੱਜ ਇੰਟਰਨੈਸ਼ਨਲ ਲੈਵਲ ਤੇ ਮੁੱਦਾ ਉੱਠ ਖੜਿਆ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਮੁੱਦਾ ਉੱਠ ਖੜਿਆ ਰਹਿੰਦੀ ਕਸਰ ਪਾਰਲੀਮੈਂਟ ਦੇ ਵਿੱਚ ਮੁੱਦਾ ਮਜ਼ਬੂਤੀ ਨਾਲ ਉੱਠਿਆ ਤਾਂ ਲੋਕਾਂ ਨੂੰ ਸਮਝ ਆਉਣ ਲੱਗੀ ਹੈ ਕਿ ਇਹ ਸਾਡਾ ਮੁੱਦਾ ਹੈ ਇਹ ਸਾਡੀ ਲੜਾਈ ਹੈ ਤਾਂ ਜਦੋਂ ਲੋਕਾਂ ਨੂੰ ਇਹ ਸਮਝ ਆ ਜਾਈ ਨਾ ਕਿ ਸਾਡੀ ਹੈ ਫਿਰ ਇੱਥੇ ਆਉਣ ਦੀ ਕੋਈ ਕਸਰ ਨਹੀਂ ਰਹਿੰਦੀ ਹੁੰਦੀ ਫਿਰ ਤੁਸੀਂ ਦੇਖੋ ਕਿ ਆਉਣ ਵਾਲੇ ਦਿਨਾਂ 26 ਤਰੀਕ ਨੂੰ ਜਿਹੜਾ ਆਪਾਂ ਐਲਾਨ ਕੀਤਾ ਹੈ ਉਹਦੇ ਜਿਹੜੀ ਕੋਈ ਤੇ ਲੋਕਾਂ ਦਾ ਮਤਲਬ ਬਣਤੀ ਜਾ ਰਹੀ ਹੈ ਜਿਹਨੂੰ ਹਰ ਹੁਣ ਸਮਝਾ ਰਿਹਾ ਉਹ ਲਗਾਤਾਰ ਕੰਮ ਕੀ ਰਿਹਾ ਇੱਕ ਪਾਸੇ ਕਿਸਾਨ ਕੀ ਕਿੰਨੇ ਦਿੱਤੇ ਹੁੰਦਾ ਸੀਗਾ ਵੀ ਕਿਸਾਨ ਜਿੱਥੇ ਬਹੁਤ ਲੋਕ ਸੀ ਜਿਹੜੇ ਕਹਿੰਦੇ ਸੀ ਵੀ ਕਿਸਾਨ ਆਪੂ ਢੰਡੇ ਢੰਡਾ ਪਾਇਸ ਫਦੇ ਰਹਿੰਦੇ ਆ ਪਰ ਇਸ ਵਾਰ ਜਿਹੜੇ ਝੋਨੇ ਦੇ ਹਾਲਾਤ ਕੋਈ ਮੰਡੀਆਂ ਦੇ ਵਿੱਚ ਕਿਸਾਨ ਹੋਣੇ ਲੱਗਦਾ ਜੀ ਉਹਨੇ ਵੀ ਕਿਸਾਨੀ ਪੰਜਾਬੀ ਨਾਲ ਮਤਲਬ ਕਿਸਾਨਾਂ ਨੂੰ ਵੱਡਾ ਮੋੜ ਦਿੱਤਾ ਹੈਗਾ ਨਾ ਆ ਇਹ ਤੇ ਕੋਈ ਸ਼ੱਕ ਨਹੀਂ ਰਹਾ ਕਿਸਾਨ ਤੇ ਮਤਲਬ ਲੁੱਟਿਆ ਗਿਆ ਜਿਵੇਂ ਟਾਈਮ ਵੀ ਨਹੀਂ ਹੁੰਦਾ ਨਾ ਦੋ ਤਰੀਕੇ ਨਾਲ ਕਿਸਾਨ ਲੁੱਟਿਆ ਗਿਆ ਪਹਿਲੀ ਗੱਲ ਤੇ ਇਹ ਆ ਕਿ ਕਿਸਾਨ ਨੂੰ ਮੌਇਸਚਰ ਦੇ ਵਿੱਚ ਜਿਹੜੀ ਵਿਚਾਰੇ ਕਿਸਾਨ ਨੂੰ ਨਹੀਂ ਪਤਾ ਉਹਨੂੰ ਨਹੀਂ ਸਮਝ ਲੱਗੀਗੀ ਕਿ ਮੇਰਾ 2 ਕਿਲੋ ਕਟ ਕਾਟ ਲੱਗ ਗਈ ਮੈਨੂੰ 3 ਕਿਲੋ ਲੱਗ ਗਈ ਜਾਂ ਮੈਨੂੰ 5 ਕਿਲੋ ਲੱਗ ਗਈ ਜਾਂ ਮੈਨੂੰ 7 ਕਿਲੋ ਲੱਗ ਗਈ ਉਹ ਕੋਈ ਸਮਝ ਨਹੀਂ ਜਿੰਨਾ ਮੌਇਸਚਰ ਡਾਊਨ ਹੁੰਦਾ ਗਿਆ ਉਹਨੇ ਕਿਲੋ ਦੀ ਕਾਟ ਲੱਗਦੀ ਗਈ ਹੈ ਔਰ ਉਹਨੇ ਉਹ ਕਾਟ ਵੀ ਚੱਲੀ ਰਹਿੰਦੀ ਕਸਰ ਹੈ ਕਿ 90% ਜਿਹੜਾ ਫਸਲ ਹੈ ਉਹ ਕਟ ਲੱਗ ਕੇ ਵਿਕ ਰਹੀ ਹੈ ਔਰ ਅਸੀਂ ਸਰਕਾਰ ਦੇ ਬਾਰ ਬਾਰ ਧਿਆਨ ਦੇ ਵਿੱਚ ਲਿਆ ਚੁੱਕੇ ਹਾਂ ਬਾਰ ਬਾਰ ਬੇਨਤੀਆਂ ਕਰ ਚੁੱਕੇ ਹਾਂ ਇਹ ਕਿ ਸਰਕਾਰ ਬਿਲਕੁਲ ਕੰਮ ਕਰ ਨਹੀਂ ਰਹੀ ਸਿੱਤੀ ਉਹ ਸਰਕਾਰ ਦੇ ਕੋਈ ਚਾਂਚ ਨਹੀਂ ਕਿ ਵੀ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਤਾਂ ਉਹ ਜਿਹੜੀ ਲੁੱਟ ਤੋਂ ਸੁਭਾਵਿਕ ਕਰਕੇ ਜਦੋਂ ਆਵਾਜ਼ ਚੁੱਕਾਂਗੇ ਰੌਲਾ ਪਾਵਾਂਗੇ ਇਸ ਗੱਲ ਦਾ ਤਾਂ ਕਿਤਨਾ ਕਿਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਉਹਨੂੰ ਅਸੀਂ ਥੋੜਾ ਜਾਂ ਦੇਖ ਲਾਉਣ ਤੋਂ ਸਫਲ ਹੋਇਆ ਬਿਲਕੁਲ ਸਫਾਇਆ ਤਾਂ ਨਹੀਂ ਕਰ ਸਕੇ لیکن ਬ੍ਰੇਕ ਲਾਂਚ ਸਫਲ ਹੋਇਆ ਪਰ ਉਹਦੇ ਨਾਲ ਵੀ ਕਿਸਾਨਾਂ ਨੂੰ ਇੱਕ ਮਤਲਬ ਕੰਟ੍ਰੈਕਟ ਲੱਗਦਾ ਲਿਪੋਸਟ ਕਰਦੇ ਹ ਤੁਸੀਂ ਕਿ ਜਿਹੜਾ ਇਸ ਵਾਰੀ ਮੰਡੀਆਂ ਦੇ ਵਿੱਚ ਕਿਸਾਨ ਰੋਲਿਆ ਤੇ ਖਾਦਗੋੜਾ ਤੋਂ ਨਹੀਂ ਗਈ ਕਿਸੇ ਜਗ੍ਹਾ ਨਹੀਂ ਗਈ ਉਹ ਕੇਂਦਰ ਖੇਸ਼ੀ ਉਹ ਸੰਬੰਧਨ ਕਰਕੇ ਵੀ ਇੱਕ ਕਿਸਾਨ ਨਾਲ ਹੋਇਆ ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਵੱਡੀ ਅਮਾਉਂਟ ਕਿਸਾਨਾਂ ਦੀ ਸਬਸਿਡੀ ਦੀ ਰਾਸ਼ੀ ਦੇ ਵਿੱਚੋਂ ਕੱਟ ਗਈ ਕੱਟੀ ਗਈ ਜਿਹੜੀ ਸਬਸਿਡੀ ਤੋਂ ਕੱਟੀ ਜਾਣੀ ਹੈ ਕਾ 15 ਲੱਖ ਮੀਟਰ ਤਨ ਜਿਹੜੀ ਡੀਏਪੀ ਉਹ ਇਸ ਵਾਰੀ ਕੱਟ ਆਈ ਜਦੋਂ ਡੀਏਪੀ ਕੱਟ ਆਊਗੀ ਤਾਂ ਨੇਚਰਲੀ ਗੱਲ ਹੈ ਉਹਦੇ ਹੜ ਕੰਮ ਤਾਂ ਬੱਚੇ ਗਏ ਉਹਦਾ ਰੌਲਾ ਤਾਂ ਪੈ ਗਈ ਦੇਸ਼ ਦੇ ਅੰਦਰ ਲੋਕਾਂ ਦੇ ਵਿੱਚ ਉਹ ਹੋਇਆ ਆ ਇਕੱਲਾ ਤੇ ਡੀਏਪੀ ਨੂੰ ਨਹੀਂ ਆਪਾਂ ਮਤਲਬ ਕੇਂਦਰ ਸਰਕਾਰ ਖੱਲੀ ਨਹੀਂ ਹੈ ਡੀਏਪੀ ਦੇ ਮਾਮਲੇ 'ਚ ਕੇਂਦਰ ਸਰਕਾਰ ਨੇ ਲੁਕਮਾ ਵਾਰ ਕੀਤਾ ਸਾਡੇ ਸਾਡੇ ਦੇ ਬਾਅਦ ਕੇਂਦਰ ਨੇ ਚੋਣੇ ਦੇ ਨਾਮਲੇ 'ਚ ਕੀ ਕੀਤਾ ਜਿਹੜਾ ਚੋਣੇ ਚੱਕਿਆ ਨਹੀਂ ਉਹਨੂੰ ਲੈ ਕੇ ਸੈਲਰ ਮਾਲਕਾਂ ਨੂੰ ਇੱਕ ਮੌਕਾ ਮਿਲਿਆ ਪਰ ਸਾਡੀ ਪੰਜਾਬ ਸਰਕਾਰ ਦਾ ਫੇਲਿਅਰ ਕੀ ਹੈ ਦੇਖੋ ਇੱਕ ਤਾਂ ਪੰਜਾਬ ਸਰਕਾਰ ਬਿਲਕੁਲ ਜਦੋਂ ਕਿਸਾਨ ਦਾ ਝੋਨਾ 17 ਮੌਸਮ ਤੇ ਵੇਚਣ ਵਾਲਾ 11 ਮੌਸਮ ਤੇ ਆ ਗਿਆ ਇੰਨੀ ਨਹੀਂ ਲੁੱਟ ਹੋ ਗਈ ਲੁੱਟਿਆ ਜ ਗਿਆ ਸ ਕਿਸਾਨ ਉਦੋਂ ਪੀਯੂ ਤੋਂ ਉਹਦਾ ਰਿਜ਼ਲਟ ਕਢਾਉਂਦੀ ਹੈ ਕਿ ਜੀ ਚੈੱਕ ਕਰਕੇ ਦੱਸੋ ਪੀਆਰ 126 ਤੋਂ ਯੀਲਡ ਕਿੰਨਾ ਆਉਂਦਾ ਤਾਂ ਫਿਰ ਉਹ ਰਿਜ਼ਲਟ ਦਿੰਦੀ ਹੈ ਵੀ 67 ਕਿਲੋ ਆ ਗਿਆ ਜੀ ਇਹ ਜਿੱਦੇ ਛੱਲਰਾਂ ਵਾਲਿਆਂ ਨਾਲ ਰੋਲਾ ਪਾਉਣਾ ਚਾਹੀਦਾ ਉਹ ਦੇਖਣੇ ਕਿ ਕੰਮ ਇੱਕ ਚੱਲਦਾ ਦੂਜੀ ਗੱਲ ਹੈ ਇਕਲਾ ਜੀ ਇਹਨਾਂ ਦੇ ਹੀ ਮਤਲਬ ਕਾਨੂੰਨ ਦੇ ਮੁਤਾਬਕ ਉਹਦੀ 14ਵੀਂ ਧਾਰਾ ਜਿਹੜੀ ਉਹ ਕਹਿੰਦੀ ਹੈ ਕਿ ਜੇ ਛੱਲਰਾਂ ਵਾਲਾ ਤੁਨਾ ਨਹੀਂ ਲਵਾਉਂਦਾ ਤਾਂ ਏਜੰਸੀ ਆਪਦੀ ਕਸਟਡੀ ਚ ਮਾਲ ਲਾ ਸਕਦੀ ਹੈ ਕਿਤੇ ਵੀ ਲਾ ਸਕਦੀ ਹੈ ਇਹ ਕਾਨੂੰਨ ਚ ਹੈ ਔਰ ਨਾਲ ਇੱਕ ਬੜੀ ਸਖਤ ਗੱਲ ਇਹ ਹੈ ਕਿ ਜਿਹੜਾ ਉਸ ਛੱਲਰ ਜਿਹੜੀ ਜਿਹੜੇ ਏਰੀਆ ਉਹ ਛੱਲੇ ਛੱਲਰ ਲੱਗਿਆ ਜਿਹੜੀ ਮੰਡੀ ਨੂੰ ਅਗਰ ਉਸ ਮੰਡੀ ਚੋਂ ਕਿਸੇ ਵੀ ਦਲਸੀ ਨੇ ਆਪਣਾ ਮਾਲ ਕਿਸੇ ਹੋਰ ਥਾਂ ਤੇ ਸਟੈਕ ਕੀਤਾ ਹੈ ਪ੍ਰਾਈਵੇਟ ਜਗ੍ਹਾ ਤੇ ਤਾਂ ਪਹਿਲਾਂ ਉਹਦੀ ਸ਼ੈਲਿੰਗ ਕਰਨੀ ਪਵੇਗੀ ਸ਼ੈਲਰ ਦੇ ਵਿੱਚ ਪਿਆ ਮਾਲ ਮਗਰੋਂ ਸ਼ੈਲਚੇ ਦੀ ਸ਼ੈਲਿੰਗ ਹੋਏਗੀ ਸ਼ੈਲਰ ਉਹਨੇ ਜੇ ਚੱਕੀ ਨਹੀਂ ਚੱਲੀ ਨਹੀਂ ਸਕਦਾ ਜਿੰਨੀ ਦੇਰ ਤੱਕ ਉਹਦੀ ਸ਼ੈਲ ਵੀ ਨਹੀਂ ਹੋਣੀ ਕਿੱਡਾ ਸਟਰੌਲ ਪੁਆਇੰਟ ਹੈ ਕਿਉਂ ਨਹੀਂ ਸਾਡੀ ਪੰਜਾਬ ਗੌਰਮਤ ਰਹੇ ਤੇ ਸਟੱਪਿਆ ਕਿਉਂ ਨਹੀਂ ਸਮੇਂ ਸਿਰ ਮਤਲਬ ਉਹਦਾ ਜਿਹੜਾ ਚੱਕਰਾ ਕੇ ਦਿੱਤਾ ਯੀਲਡ ਤੋਂ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਮਿਲ ਹੀ ਪੁੱਗਦਾ ਕਿਸਾਨ ਨੂੰ ਉਹਦੇ ਖੇਤੀ ਕੋਹ ਹੱਥ ਖੜੇ ਕਰਾਉਂਦੇ ਆ ਪਛਾਟੇ ਉਹ ਛਾਤੀ ਦੇ ਤੱਕ ਹੋ ਗਿਆ ਨੌ ਮਹੀਨੇ ਤੋਂ ਬਾਅਦ ਮੋਰਚੇ ਲੱਗੇ ਨੂੰ ਹੋ ਗਿਆ ਮੰਗਾਂ ਨਾਲ ਪਹਿਲਾਂ ਮੀਟਿੰਗਾਂ ਦੀਆਂ ਹੋਣੀ ਸ਼ੁਰੂਆਤੀ ਦੌਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਸੀ ਜਿਹੜਾ ਉਹ ਵੀ ਟਾਈਮ ਲੰਘ ਗਿਆ ਕੋਈ ਮੀਟਿੰਗਾਂ ਨਹੀਂ ਹੋ ਰਹੀਆਂ ਕਿਵੇਂ ਲੱਗਦਾ ਵੀ ਕਿਵੇਂ ਕੇਂਦਰ ਜਿਹੜੀ ਹੈ ਮੰਗਾਂ ਵਾਲੇ ਪਾਸੇ ਆਊਗੀ ਕਿਵੇਂ ਇਸ ਮਸਲੇ ਦਾ ਹੱਲ ਹੋਊਗਾ ਦੇਖੋ ਸਾਡਾ ਇਹ ਮੰਨਣਾ ਹੈ ਕਿ ਜਿਹੜਾ ਅਸੀਂ ਇਹ ਸਟੈਪ ਚੱਕਿਆ ਹੈ ਅੰਦੋਲਨ ਨੂੰ ਤਾਂ ਪੀਸਫੁਲੀ ਲੜਨਾ ਚਾਹੀਦਾ ਹੈ ਸਿੱਧੇ ਹਮੇਤਿ ਇਸੇ ਨਾਲ ਕਿ ਚੱਲੇ ਹੋਏ ਹੁਣ ਪੀਸਫੁਲੀ ਲੜਾਈ ਲੜਦੇ ਆ ਸਾਡਾ ਇੱਕ ਨੌਜਵਾਨ ਸ਼ਹੀਦ ਹੋਇਆ ਸ਼ੁਭ ਕਰਨ ਸ਼ੁਭ ਕਰਨ ਦੀ ਸ਼ਾਦਤ ਦਾ ਕੋਈ ਸਰਕਾਰ ਦੇ ਕੰਨ ਤੇ ਜੋ ਨਹੀਂ ਸਕੀ ਉਖ ਟੱਕਣੀ ਨਿਕਲੀ ਸਰਕਾਰ ਤੋਂ ਇਹਦਾ ਮਤਲਬ ਆਮ ਨੌਜਵਾਨ ਜੇ ਸਾਡਾ ਸ਼ਹੀਦ ਹੁੰਦਾ ਹੈ ਤਾਂ ਸਰਕਾਰ ਨੂੰ ਮਤਲਬ ਕੱਟੇ ਮਿੱਟੀ ਪਾਉਂਦੀ ਕਬਰ ਇੱਥੇ ਜ਼ਿੰਮੇਵਾਰੀ ਬਣ ਜਾਂਦੀ ਹੁੰਦੀ ਹੈ ਜਿਹੜੇ ਇੱਥੇ ਬੰਦੀਆਂ ਦੇ ਆਗੂ ਹੈ ਉਹ ਮੈਦਾਨ ਚੋਂ ਨਿੱਤਰ ਕੇ ਉਹ ਕੁਰਬਾਨੀਆਂ ਦੇਣ ਔਰ ਉਹ ਕੁਰਬਾਨੀ ਦੇਣ ਲਈ ਅਸੀਂ ਮਤਲਬ ਫੈਸਲਾ ਲਿਆ ਹੈ ਕਿ ਮੈਂ ਮਤਲਬ 26 ਨਵੰਬਰ ਤੋਂ ਮਰਨ ਮਰ ਸ਼ੁਰੂ ਕਰਾਂਗੇ ਅਸੀਂ ਇੱਕ ਨਾ ਕੋ ਬਾਰਡ ਤੇ ਔਰ ਉਹ ਮਤਲਬ ਲਗਾਤਾਰ ਰੈਗੂਲਰ ਚੱਲਦਾ ਰਹੇਗਾ ਇੱਕ ਮੈਂ ਸਪਸ਼ਟ ਕਰ ਦਿਆਂ ਤੁਹਾਡੇ ਇਸ ਚੈਨਲਾਂ ਨੂੰ ਕਿ ਅਸੀਂ ਇਹ ਵੀ ਨਾਲ ਫੈਸਲਾ ਲਿਆ ਇਕੱਲਾ ਮਰਨ ਮਰ ਤੇ ਬੈਠਣ ਦਾ ਨਹੀਂ ਲਿਆ ਇਹ ਲਿਆ ਹੈ ਕਿ ਜਦੋਂ ਵੀ ਡੈਥ ਹੋ ਜਾਂਦੀ ਹੈ ਇੱਕ ਆਗੂ ਦੀ ਔਰ ਉਹਦੀ ਮੰਦਰ ਉਹਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਉਹ ਇਥੇ ਮੋਰਚੇ ਤੇ ਰਹੇਗੀ ਔਰ ਸੈਕੰਡ ਲਾਈਨ ਦਾ ਜਿਹੜਾ ਲੀਡਰ ਹੈ ਸੈਕੰਡ ਨਾ ਕੋ ਉਹ ਮਤਲਬ ਮਰਨ ਮਰ ਚੂਕਾ ਔਰ ਜਿੰਨੇ ਆਗੂ ਮਰਦੇ ਜਾਣਗੇ ਸਾਰਿਆਂ ਦਾ ਡੈੱਡ ਬੋਡੀ ਦਾ ਸੰਸਕਾਰ ਉਦੋਂ ਹੋਏਗਾ ਜਿੱਦਿਆਂ ਸਾਡੀਆਂ ਮੰਗਾ ਮੰਨੀਆਂ ਡਲੇਵਰ ਸਾਬ ਜਦੋਂ ਮਰਨ ਵਾਰਤ ਸ਼ੁਰੂ ਹੁੰਦਾ ਹੈ ਇਹ ਵੀ ਸਾਹਮਣੇ ਆਉਂਦਾ ਹੈ ਜਦੋਂ ਸਰੀਰ ਡਾਊਨ ਹੁੰਦਾ ਹੈ ਡਾਕਟਰ ਮਰ ਸਮੇਂ ਸਮੇਂ ਤੇ ਕੱਟ ਕਰਦੇ ਜੇ ਕਹੀਏ ਪ੍ਰੇਮ ਪਿਆਰ ਨਾਲ ਸਹਿਮਤੀ ਨਾਲ ਜਾਂ ਫਿਰ ਤੱਕੇ ਨਾਲ ਜਿਹੜਾ ਪ੍ਰਸ਼ਾਸਨ ਚੱਕ ਕੇ ਹਸਪਤਾਲ ਦੇ ਵਿੱਚ ਲੈ ਜਾਂਦਾ ਕਿ ਉਹ ਲੜੀ ਚਲਾਉਣ ਲਈ ਜਿਹੜਾ ਇਸ ਥਾਂ ਦੇ ਉੱਪਰ ਕੋਈ ਅਗਲਾ ਆਗੂ ਮਤਲਬ ਲੜੀ ਵੀ ਚੱਲੂਗੀ ਇਦਾਂ ਮੰਗ ਵਾਕ ਕੋ ਮੈਂ ਦੱਸਦਾ ਹਾਂ ਅਗਰ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਮੈਨੂੰ ਲੱਗਦਾ ਵੱਡਾ ਨੁਕਸਾਨ ਚ ਲੱਗੇਗੀ ਸਰਕਾਰ ਵੀ ਤੇ ਸਾਡਾ ਵੀ ਅਸੀਂ ਪੀਸਫੁਲੀ ਲੜਾਈ ਲੜ ਰਹੇ ਹਾਂ ਔਰ ਸਾਨੂੰ ਪੀਸਫੁਲੀ ਵੀ ਆਪਣੀ ਕੁਰਬਾਨੀ ਦੇਣ ਦਾ ਵੀ ਰਾਈਟ ਨਾ ਦੇਵੇ ਸਰਕਾਰ ਤਾਂ ਫਿਰ ਮਤਲਬ ਸਾਡੇ ਲਈ ਇਦੋਂ ਮਾਰੀ ਕੋਈ ਹੋਰ ਕਿਸਮਤ ਸਾਡੀ ਕੀ ਹੋਏਗੀ ਔਰ ਇਹ ਦਾ ਇਹਦਾ ਪ੍ਰਬੰਧ ਹੋ ਚੁੱਕਿਆ ਹੈ ਸਾਡੀ ਗਿਣਤੀ ਇੱਥੇ ਮਤਲਬ ਸੰਗਤ ਦੀ ਤੁਹਾਨੂੰ ਤੁਹਾਡੇ ਕੈਮਰੇ ਆਪ ਹੀ ਦੇਖਣਗੇ ਕਿ ਕਿੰਨੀ ਹੈ ਤੇ ਸਾਡੇ ਨਾਲ ਪੜਕੇ ਚੱਕਲਾ ਕਿੱਡਾ ਸੌਖਾ ਹੈ ਉਹ ਮੁੱਕਦੇ ਹਾਲਾਤਾਂ ਇੱਕ ਲੋਕ ਸਭਾ ਚੋਣਾਂ 2014 ਦੀਆਂ ਵਿੱਚ ਡਟਵਾ ਵਿਰੋਧ ਕੀਤਾ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਪਰ ਹੁਣ ਜਿੰਨੀ ਚੋਣਾਂ ਚੱਲ ਰਹੀਆਂ ਜਿਵੇਂ ਭਾਜਪਾ ਦੇ ਉਮੀਦਵਾਰਾਂ ਚ ਕੇਬਲ ਢਿੱਲੋਂ ਦੀ ਗੱਲ ਕਰੀਏ ਬਨਾਲੇ ਤੋਂ ਜਿੱਦੜ ਬਾਏ ਤੋਂ ਮਨਪ੍ਰੀਤ ਬਾਦਲ ਲੜ ਰਿਹਾ ਕਿਤੇ ਉਹਨਾਂ ਦਾ ਵਿਰੋਧ ਦੇਖਣ ਨੂੰ ਨਹੀਂ ਉਹ ਤੁਹਾਨੂੰ ਇੱਕਾਇ ਲੱਗ ਰਿਹਾ ਹੈ ਭਿਖਾ ਲੱਗ ਰਿਹਾ ਹੈ ਮਨਪ੍ਰੀਤ ਦੇ ਤਾਂ ਬਹੁਤ سارے ਸਵਾਲ ਲੋਕ ਸਵਾਲ ਨੇ ਸਾਡੇ ਸਵਾਲ ਉਹੀ ਨੇ ਜਿਹੜੇ ਪਹਿਲਾਂ ਸੀ ਉਹ ਸਵਾਲ ਹੁਣ ਵੀ ਕਰ ਰਹੇ ਨੇ ਸਾਡੇ ਲੋਕ ਨਹੀਂ ਪਰ ਉਹ ਉਹ ਕੀ ਤੁਹਾਨੂੰ ਤੇ ਹੀ ਹੁੰਦਾ ਹੈ ਬਈ ਇਹ ਛੋਟੇ ਪੱਧਰ ਦਾ ਹੁੰਦਾ ਹੈ। ਕੰਡ ਪੱਧਰ ਕਿ ਹੁੰਦਾ ਹੈ। ਉਹ ਇੱਕ ਜੱਜ ਬੰਦੀਆਂ ਦੀ ਕਾਲ ਦੇ ਨਾਲ ਹੋਇਆ। ਵੱਡੇ ਪੱਧਰ ਕਿ ਹੋਇਆ? ਉੱਥੇ ਦੇ ਪਹਿਲੇ ਹੋਇਆ।